ਜਿਹੜੇ ਅੱਜ ਕੱਲ੍ਹ ਬੱਚੇ ਪੱਗਾਂ ਨਹੀਂ ਬੰਨ੍ਹਦੇ ਜਾਂ ਪੱਗਾਂ ਤੋਂ ਦੂਰ ਹੋ ਰਹੇ ਨੇ, ਉਹ ਇਹ ਵੀਡੀਓ ਜ਼ਰੂਰ ਦੇਖਿਓ ਅਤੇ ਜਿਹੜੇ ਬੱਚੇ ਤੁਹਾਡੇ ਰਿਸ਼ਤੇਦਾਰ ਪੱਗਾਂ ਨਹੀਂ ਬੰਨ੍ਹਦੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਇੱਕ ਜਵਾਨ ਬੱਚਾ ਆਪਣੀ ਮਾਂ ਨੂੰ ਪੁੱਛਦਾ ਹੈ, ਮਾਂ ਮੈਂ ਪੱਗ ਕਿਉਂ ਬੰਨ੍ਹਾਂ? ਕੀ ਇਸ ਤੋਂ ਬਿਨਾਂ ਮੈਂ ਸਿੱਖ ਨਹੀਂ ਹਾਂ? ਜਦੋਂ ਮੰਨਦਾ ਹਾਂ ਮੈਂ ਸਿੱਖ ਹਾਂ, ਫਿਰ ਇਹ ਪੱਗ ਵਾਲਾ ਅੜਿੱਕਾ ਕਿਉਂ? ਸਿੱਖੀ ਕੀ ਪੱਗ ਨੇ ਕਮਾਉਣੀ ਹੈ? ਮਾਂ ਸਿਆਣੀ ਸੀ, ਕਹਿੰਦੀ, ਬੱਚਾ ਇਸ ਦਾ ਜਵਾਬ ਸਵੇਰੇ ਦਿਆਂਗੀ। ਬੱਚਾ ਸਵੇਰੇ ਸਕੂਲ ਲਈ ਤਿਆਰ ਹੁੰਦਾ, ਕਹਿੰਦਾ ਹੈ, ਮਾਂ ਵਰਦੀ ਦਿਓ। ਮਾਂ ਨੇ ਕਿਹਾ, ਉਹ ਤੇ ਤਿਆਰ ਹੀ ਨਹੀਂ ਕੀਤੀ। ਬੱਚਾ, ਫਿਰ ਮੈਂ ਸਕੂਲ ਕਿਵੇਂ ਜਾਵਾਂਗਾ? ਮਾਂ ਨੇ ਅੱਗੋਂ ਜਵਾਬ ਦਿੱਤਾ, ਮੇਰੇ ਬੱਚੇ ਸਕੂਲ ਵਰਦੀ ਨੇ ਥੋੜ੍ਹਾ ਜਾਣਾ ਹੈ, ਪੜ੍ਹਨਾ ਤੂੰ, ਦਿਮਾਗ ਤੇਰਾ, ਇਹ ਵਰਦੀ ਦਾ ਅੜਿੱਕਾ ਕਿਉਂ? ਬੱਚਾ ਗੁੱਸੇ 'ਚ ਕਹਿੰਦਾ, ਹੱਦ ਹੋ ਗਈ ਮਾਂ, ਅਨੁਸ਼ਾਸਨ ਵੀ ਕੋਈ ਆਖਿਰ ਚੀਜ਼ ਹੈ। ਮਾਂ ਨੇ ਜਵਾਬ ਦਿੱਤਾ, ਤਾਂ ਫਿਰ ਦੱਸ ਮੇਰੇ ਬੱਚੇ, ਗੁਰੂ ਜੀ ਦਾ ਦਿੱਤਾ ਅਨੁਸ਼ਾਸਨ ਅੜਿੱਕਾ ਕਿਉਂ? ਤੇਰੇ ਸਿਰ ਤੇ ਬੰਨ੍ਹੀ ਹੋਈ ਦਸਤਾਰ ਦੋ ਗਜ਼ ਦਾ ਕੱਪੜਾ ਨਹੀਂ, ਇਹ ਗੁਰੂ ਜੀ ਵੱਲੋਂ ਦਿੱਤਾ ਹੋਇਆ ਅਨੁਸ਼ਾਸਨ ਹੈ। ਸੋ ਸੰਗਤ ਜੀ, ਸਾਰੇ ਆਪਣੇ ਬੱਚਿਆਂ ਦੇ ਦਸਤਾਰਾਂ ਜ਼ਰੂਰ ਸਜਾਇਆ ਕਰੋ, ਪੱਗ ਬੰਨ੍ਹਿਆ ਕਰੋ ਤੇ ਤੁਹਾਡੇ ਰਿਸ਼ਤੇਦਾਰ ਯਾਰ ਬੇਲੀ ਜੋ ਪੱਗ ਨਹੀਂ ਬੰਨ੍ਹਦੇ, ਉਹਨਾਂ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।